ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਸਵਾਗਤ ਹੈ ਜੀ ਤੁਹਾਡਾ ਇੱਕ ਵਾਰ ਫਿਰ ਤੋਂ ਨਵੀਂ ਵੀਡੀਓ ਦੇ ਵਿੱਚ। ਮੌਸਮ ਦੀ ਅਪਡੇਟ ਲੈ ਕੇ ਹਾਜ਼ਰ ਹਾਂ ਜੀ। ਗੱਲ ਅਗਲੇ 7-8 ਦਿਨਾਂ ਦੀ ਕਰਾਂਗੇ, ਯਾਨੀ ਕਿ 25 ਫ਼ਰਵਰੀ ਤੱਕ ਮੌਸਮ ਪੰਜਾਬ ਅਤੇ ਨਾਲ ਲੱਗਦੇ ਖੇਤਰਾਂ ਦਾ ਕਿਵੇਂ ਦਾ ਰਹਿ ਸਕਦਾ ਹੈ, ਤੁਹਾਨੂੰ ਦੱਸਾਂਗੇ। ਇਸ ਵੇਲੇ ਦੀਆਂ ਤਾਜ਼ਾ ਅਤੇ ਸੈਟਲਾਈਟ ਤਸਵੀਰਾਂ ਤੁਹਾਡੇ ਨਾਲ ਸਾਂਝੀਆਂ ਕਰ ਰਹੇ ਹਾਂ। ਆਥਣ ਦੇ ਲਗਭਗ 6, 6:15 ਵੱਜ ਰਹੇ ਆ ਤੇ ਇਹ ਦਿਨ ਹੈ ਜੀ ਅੱਜ 17 ਫਰਵਰੀ, ਆਥਣ ਦਾ ਵੇਲਾ ਹੋ ਚੁੱਕਾ ਹੈ। ਤੇ ਆਉਂਦੇ ਆਪਾਂ 7-8 ਦਿਨਾਂ ਦੀ ਗੱਲ ਕਰੀਏ ਤੇ ਸਭ ਤੋਂ ਪਹਿਲਾਂ ਇਸ ਵੇਲੇ ਦੀ ਸੈਟਲਾਈਟ 'ਤੇ ਵੀ ਦੇਖ ਸਕਦੇ ਹਾਂ ਕਿ ਅੱਜ ਇੱਕ ਪੱਛਮੀ ਸਿਸਟਮ ਹਲਕੇ ਲੈਵਲ ਦੀ ਵੈਸਟਰਨ ਡਿਸਟਰਬੈਂਸ ਜਿਹੜੀ ਕਿ ਉੱਤਰ ਭਾਰਤ ਦੇ ਵਿੱਚ ਸਰਗਰਮ ਹੈ ਤੇ ਪੰਜਾਬ ਤੇ ਨਾਲ ਲੱਗਦੇ ਸੂਬੇ ਹਰਿਆਣਾ, ਰਾਜਸਥਾਨ ਦੇ ਕੁਝ ਖੇਤਰਾਂ ਦੇ ਵਿੱਚ ਗਰਜ ਲਿਸ਼ਕ ਨਾਲ ਬੱਦਲ ਬਣਦੇ ਹੋਏ ਨੇ। ਤੇ ਆਉਂਦੇ ਜਿਹੜੇ 12 ਜਾਂ ਫਿਰ ਅਗਲੇ 24 ਘੰਟਿਆਂ ਦੇ ਵਿੱਚ ਇਹ ਬੱਦਲ ਹੈ ਜਿਹੜੇ ਕਿਤੇ ਹਲਕੇ, ਕਿਤੇ ਟੁੱਟਵੇਂ ਛਰਾਟੇ, ਕਿਤੇ ਹੋ ਸਕਦਾ ਹੈ ਹਲਕੀ ਜਿਹੀ ਗੜੇਮਾਰ ਵੀ ਕੁਝ ਖੇਤਰਾਂ ਦੇ ਵਿੱਚ ਲਵਾ ਸਕਦੇ ਨੇ। ਇਹ ਸਿਸਟਮ ਬਹੁਤਾ ਜਿਹੜਾ ਥੱਲੇ ਨੂੰ ਝੁਕਿਆ ਹੋਣ ਕਰਕੇ ਖਾਸ ਕਰ ਜਿਹੜੇ ਰਾਜਸਥਾਨ ਦੇ ਉੱਤਰ ਪੂਰਬੀ ਭਾਗ, ਮੱਧ ਪ੍ਰਦੇਸ਼ ਦੇ ਭਾਗ, ਇੱਧਰ ਆ ਜੀ ਆਪਾਂ ਦਿੱਲੀ, ਗੁਰੂਗ੍ਰਾਮ, ਨੋਇਡਾ, ਉੱਤਰੀ, ਦੱਖਣੀ ਹਰਿਆਣਾ ਖਾਸ ਕਰ ਤੇ ਪੱਛਮੀ ਹਰਿਆਣਾ, ਪੱਛਮੀ ਯੂਪੀ ਤੱਕ ਇਹ ਸਿਸਟਮ ਡੈਡ ਹੋ ਜਾਣਾ। ਇਸ ਲਈ ਇਹਨਾਂ ਖੇਤਰਾਂ ਦੇ ਵਿੱਚ ਮੀਂਹ ਦੀਆਂ ਕਾਰਵਾਈਆਂ ਦੀ ਉਮੀਦ ਰਹੇਗੀ ਆਉਂਦੇ 2-3 ਦਿਨਾਂ ਦੇ ਵਿੱਚ, ਅਗਲੇ ਯਾਨੀ ਕਿ 24-36 ਘੰਟਿਆਂ ਦੇ ਵਿੱਚ। ਇਸ ਤੋਂ ਬਾਅਦ ਲਗਭਗ 19 ਦੀ ਸਵੇਰ ਤੋਂ ਮੈਦਾਨਾਂ ਦੇ ਵਿੱਚ ਸਿਸਟਮ ਕੂਚ ਕਰ ਜਾਣਾ। 19, 20, 21, 22 ਇਹ ਜਿਹੜੇ ਦਿਨ ਹੋਣਗੇ, ਠੰਡੀਆਂ ਹੋ ਸਕਦੀਆਂ ਨੇ ਸਵੇਰਾਂ 19, 20 ਅਤੇ 21 ਨੂੰ, ਅਤੇ ਦਿਨ ਗਰਮ ਹੋਣਗੇ ਕਿਉਂਕਿ ਧੁੱਪਾਂ ਲੱਗਣਗੀਆਂ, ਪਰ ਸਵੇਰਾਂ ਜਿਹੜੀਆਂ ਨੇ ਉਹ ਠੰਡੀਆਂ ਰਹਿਣ ਦੀ ਉਮੀਦ ਰਹੇਗੀ, ਕਿਉਂਕਿ ਜਿਹੜੀਆਂ ਹੁਣ ਹਵਾਵਾਂ ਦੀ ਅੱਜ ਰਵਾਨਗੀ ਕੋਈ ਬਹੁਤੀ ਨਹੀਂ ਆ, ਪੁਰਾ ਚੱਲ ਰਿਹਾ ਪਰ ਹਲਕੀ ਰਫ਼ਤਾਰ ਦੇ ਨਾਲ। ਇਸ ਲਈ ਇਹ ਸਿਸਟਮ ਵੀ ਕੋਈ ਬਹੁਤਾ ਤਗੜਾ ਨਹੀਂ ਹੋ ਸਕਿਆ ਕਿਉਂਕਿ ਇਹਨੂੰ ਸਪੋਰਟ ਪੁਰੇ ਦੀ ਹੈ ਨਹੀਂ। ਸੋ ਅਗਲਾ ਜਿਹੜਾ ਸਿਸਟਮ ਆਏਗਾ ਜੀ, ਉਹ ਆਉਂਦਾ ਜਾ ਰਿਹਾ 23, 24 ਅਤੇ 25 ਨੂੰ। ਉਹ ਸਿਸਟਮ ਇੱਕ ਅੱਧਾ ਦਿਨ ਅੱਗੇ ਪਿੱਛੇ ਹੋ ਸਕਦਾ, ਹੋ ਸਕਦਾ 24 25 ਨੂੰ ਲੱਗ ਜਾਏ, 23 24 ਨੂੰ ਲੱਗ ਜਾਏ ਜਾਂ 25 26 ਨੂੰ ਵੀ ਲੱਗ ਸਕਦਾ। ਉਹ ਸਿਸਟਮ ਦੇ ਵਿੱਚ ਵੀ ਹਲਕੇ ਦਰਮਿਆਨੇ ਮੀਂਹ ਦੀ ਉਮੀਦ ਰਹੇਗੀ। ਵੱਡੇ ਪੱਧਰ 'ਤੇ ਮੀਂਹ ਝੱਖੜ ਦੀ ਉਮੀਦ ਜਾਂ ਗੜੇਮਾਰ ਦੀ ਉਮੀਦ ਉਹ ਸਿਸਟਮ ਦੇ ਵਿੱਚੋਂ ਵੀ ਨਹੀਂ ਹੈ, ਅਤੇ ਉਹ ਵੀ ਹਲਕੀ ਟੁੱਟਵੀਂ ਕਾਰਵਾਈਆਂ ਦਿੰਦਾ ਉਹ ਸਿਸਟਮ ਵੀ ਨਜ਼ਰ ਆ ਸਕਦਾ। ਅਤੇ ਉਹ ਸਿਸਟਮ ਦੇ ਵਿੱਚੋਂ ਪਹਾੜਾਂ ਦੇ ਲਈ ਇਹ ਹੋਏਗਾ ਕਿ ਹਲਕੀ ਜਿਹੀ ਬਰਫ਼ਬਾਰੀ ਦਾ ਇੱਕ ਦੌਰ ਲੱਗ ਸਕਦਾ। ਅਤੇ ਉਸ ਤੋਂ ਬਾਅਦ ਅਗਲਾ ਸਿਸਟਮ ਜਿਹੜਾ ਫਰਵਰੀ ਦਾ ਅਖੀਰਲਾ ਹੋਏਗਾ, ਉਹ ਆਉਂਦਾ ਜਾ ਰਿਹਾ ਜੀ 27 28 ਫਰਵਰੀ ਜਾਂ 1 2 ਮਾਰਚ ਦੇ ਲਾਗੇ ਛਾਗੇ, ਜਿਹੜਾ ਕਿ ਉਹ ਵੀ ਸਿਸਟਮ ਕੋਈ ਬਹੁਤਾ ਤਗੜਾ ਫਿਲਹਾਲ ਦੀ ਘੜੀ ਅੱਜ ਦੇ ਕਿਆਸ ਰਾਈਆਂ ਦੇ ਅਨੁਸਾਰ ਉਹ ਵੀ ਤਗੜਾ ਨਹੀਂ ਹੈ। ਹਲਕੇ ਤੋਂ ਲੈ ਕੇ ਦਰਮਿਆਨੇ ਛਰਾਟੇ ਉਹ ਸਿਸਟਮ ਵੀ ਲਗਵਾਵੇਗਾ। ਭਾਰੀ ਮੀਂਹ ਦੀ ਉਮੀਦ ਉਹ ਸਿਸਟਮ ਦੇ ਵਿੱਚੋਂ ਵੀ ਨਹੀਂ ਹੈ। ਸੋ ਫਿਲਹਾਲ ਇਹ ਹੈ ਜੀ ਆਉਂਦੇ ਲਗਭਗ 7-8 ਦਿਨਾਂ ਦੀ ਅਪਡੇਟ। ਇੱਕ ਦੋ ਸਿਸਟਮ ਜ਼ਰੂਰ ਆਉਣਗੇ ਪਰ ਉਹ ਤਗੜੇ ਨਹੀਂ ਹੈ, ਹਲਕੀ ਟੁੱਟਵੀਂ ਕਾਰਵਾਈਆਂ ਜਿਹੜੀਆਂ ਮੀਂਹ ਦੀਆਂ ਦਰਜ ਕਰਾਉਣਗੇ। ਸੋ ਟੈਂਪਰੇਚਰ ਹੌਲੀ ਹੌਲੀ ਤਾਹਾਂ ਨੂੰ ਜਾ ਰਹੇ ਨੇ। ਜਿਵੇਂ ਜਿਵੇਂ ਮਾਰਚ ਮਹੀਨੇ ਵੱਲ ਵਧਾਂਗੇ, ਟੈਂਪਰੇਚਰ ਦੇ ਵਿੱਚ ਵਾਧਾ ਜਿਹੜਾ ਜਾਂ ਨਿਰੰਤਰ ਜਾਰੀ ਰਹੇਗਾ। ਜਦੋਂ ਸਿਸਟਮ ਆ ਜਾਇਆ ਕਰਨੇ ਆ ਤੇ ਟੈਂਪਰੇਚਰ ਥੋੜ੍ਹੇ ਜਿਹੇ ਡਿੱਪ ਕਰਨਗੇ, ਉਸ ਤੋਂ ਬਾਅਦ ਧੁੱਪਾਂ ਲੱਗਣ ਨਾਲ ਫਿਰ ਤੋਂ ਟੈਂਪਰੇਚਰ ਦੇ ਵਿੱਚ ਉਛਾਲ ਜਿਹੜਾ ਆ ਜਾਰੀ ਰਹੇਗਾ। ਸੋ ਇਹ ਜੀ ਅਪਡੇਟ ਆਉਂਦੇ ਦਿਨਾਂ ਦੀ। ਬਾਕੀ ਜੋ ਮੌਸਮ ਵਿਭਾਗ ਦੀਆਂ ਤਾਜ਼ਾ ਅਪਡੇਟ ਆਉਣਗੀਆਂ, ਉਹ ਵੀ ਤੁਹਾਡੇ ਨਾਲ ਸਾਂਝੀਆਂ ਕੀਤੀਆਂ ਜਾਣਗੀਆਂ। ਇਜਾਜ਼ਤ ਦਿਓ, ਧੰਨਵਾਦ।